ਹਾਂਜੀ ਦੋਸਤੋ, ਜਿੱਥੇ ਉਹ ਆਪਾਂ ਬਲੌਗ ਖਤਮ ਕਰਿਆ ਸੀ, ਉੱਥੋਂ ਹੀ ਆਪਾਂ ਬਲੌਗ ਦੀ ਸਟਾਰਟਿੰਗ ਕਰਦੇ ਹਾਂ, ਨਵੇਂ ਬਲੌਗ ਦੀ। ਤੇ ਦੇਖ ਲਓ ਤੁਸੀਂ, ਇਹ ਜਿਹੜੀ ਬਰਫ਼ ਹੈ, ਇਹ ਕਿੰਨੀ ਜ਼ਿਆਦਾ ਬਰਫ਼ ਹੈ। ਤਾਂ ਆਪਾਂ ਇਹ ਸਾਰੀ ਬਰਫ਼, ਅੱਧੀ ਬਰਫ਼ ਕ੍ਰਾਸ ਕਰਕੇ ਆਪਾਂ ਆ ਗਏ ਤੇ ਅੱਧੀ ਬਰਫ਼ ਕ੍ਰਾਸ ਕਰਕੇ ਹਜੇ ਆਪਾਂ ਅੱਗੇ ਜਾਣਾ ਗਾ, ਕਿਉਂਕਿ ਜਿਹੜਾ ਹੇਮਕੁੰਟ ਸਾਹਿਬ ਦਾ ਦਰਬਾਰ ਸਾਹਿਬ ਆ, ਉਹ ਜਮਾਂ ਪਹਾੜ ਦੇ ਜਮਾਂ ਉੱਪਰਲੇ ਕੰਡੇ ਦੇ ਉੱਤੇ ਹੈ ਤੇ ਆਪਾਂ ਉੱਥੇ ਜਾਣਾ ਗਾ। ਆਹ ਦੇਖ ਲਓ, ਇੱਕ ਆਹ ਪਹਾੜੀ ਹੈ ਬਰਫ਼ ਵਾਲੀ ਤੇ ਇੱਕ ਆਹ ਪਹਾੜੀ ਹੈ ਜਿਹਦੇ ਉੱਤੇ ਆਪਾਂ ਫਿਰ ਰਹੇ ਹਾਂ। ਤੇ ਬਾਬਿਓ, ਜਿਹੜੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਆਹ ਬੂਟੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਬਸ ਉਰੇ ਸਟਾਪ ਆ ਗਿਆ ਇਹਨਾਂ ਦਾ, ਬੱਸ ਦਾ ਸਟਾਪ ਆ।
ਬੱਸ ਸਟਾਪ ਨਹੀਂ, ਘੋੜਾ ਸਟਾਪ।
ਚੱਲ ਘੋੜਾ ਸਟਾਪ ਲਾ ਲਓ, ਸਟਾਪ ਆ ਗਿਆ ਇਹਨਾਂ ਦਾ। ਬਸ ਹੁਣ ਤੁਰ ਕੇ ਜਾਣਾ ਪਊਗਾ।
ਇਹਦੇ ਬਾਅਦ ਤੁਰ ਕੇ ਜਾਣਾ ਪਊ।
ਸਾਰੀ ਬਰਫ਼ ਹੀ ਬਰਫ਼ ਆ।
ਉਹ ਦੇਖੋ ਜੀ, ਸੰਗਤਾਂ ਜਾ ਰਹੀਆਂ ਨੇ ਬਰਫ਼ ਤੇ, ਤੇ ਉੱਥੋਂ ਦੀ ਤੁਹਾਨੂੰ ਦਿਖਾਵਾਂਗੇ। ਆਜੋ ਚੱਲੀਏ।
ਥੱਲੇ ਵਾਲੇ ਜਦੋਂ ਚੱਲਦੇ ਨੇਗੇ, ਉਹਨਾਂ ਨੂੰ ਆਇਆ ਹੁੰਦਾਗਾ ਵੀ ਧਾਮ ਦੇ ਗੁਰਦੁਆਰੇ ਦੇ ਵਿੱਚ ਛੱਡ ਕੇ ਆਵਾਂਗੇ, ਉਰਾਂ ਛੱਡਣਗੇ ਸਾਨੂੰ। ਇਹ ਪਹਿਲਾਂ ਛੱਡ ਦਿੰਦੇ ਨੇ, 3 ਕਿਲੋਮੀਟਰ ਦੂਰ ਤੇ ਛੱਡ ਦਿੰਦੇ ਨੇ। ਐ ਜਿਹਨੂੰ ਨਹੀਂ ਤੁਰਿਆ ਜਾਂਦਾ, ਉਹਨੂੰ ਮੁਸ਼ਕਲਾਂ ਫਿਰ ਬਾਹਲੀਆਂ ਪੈਂਦੀਆਂ ਨੇ।
ਬਾਹਲੀਆਂ ਪੈਂਦੀਆਂ ਨੇ।
ਹਨਾ?
ਕਿਉਂ ਸਰੀਰ ਠੰਡਾ ਹੋ ਜਾਂਦਾ ਇੱਥੇ ਬਹਿ ਕੇ, ਫਿਰ ਉਹ ਤੋਂ ਬਾਅਦ ਬਰਫ਼ ਟੱਪਣੀ ਵੀ ਔਖੀ ਹੋ ਜਾਂਦੀ ਆ।
ਹਾਂ।
ਇਹ ਜਮਾਂ ਤੁਹਾਨੂੰ ਗੁਰਦੁਆਰੇ ਤੱਕ ਨਹੀਂ ਛੱਡ ਕੇ ਆਉਂਦੇ, ਇਹ ਤੁਹਾਨੂੰ ਇੱਥੇ ਤਾਰ ਦੇਣਗੇ। ਹਾਂ, ਕਹਿ ਕੇ ਲੈ ਕੇ ਆਉਂਦੇ ਨੇ ਗੁਰਦੁਆਰੇ ਤੱਕ।
ਆਪਾਂ ਨੂੰ ਐ ਹੌਸਲਾ ਹੋ ਜਾਂਦਾ ਵੀ ਇਹ ਗੁਰਦੁਆਰੇ ਤੱਕ।
ਤੇ ਇੱਕ ਜਿਹੜੀ ਗੱਲ ਅਸੀਂ ਦੇਖੀ, ਜਮਾਂ ਥੱਲੇ ਤੋਂ ਲੱਗਿਆ, ਉਦੋਂ ਵੀ 800 ਮੰਗਦੇ ਸੀ। ਤੇ ਥੋੜਾ ਜਿਹਾ ਥਾਂ ਰਹਿ ਗਿਆ ਅੱਧਾ ਕੁ ਕਿਲੋਮੀਟਰ, ਕਹਿੰਦੇ ਹੁਣ ਵੀ ਤਾਂ ਜਾਣ ਦਾ 800 ਰੁਪਈਆ ਲਵਾਂਗੇ।
ਹਾਂ।
ਸੋ ਇਹਨਾਂ ਦੇ ਢਾਂਚੇ 'ਚ ਫਸਿਆ ਨਾ ਕਰੋ, ਜਦੋਂ ਇੰਨੀ ਦੂਰ ਕਲਗੀਆਂ ਵਾਲਾ ਲਿਆਇਆ, ਇੱਥੇ ਵੀ ਹੁਣ ਚੜ੍ਹ ਹੀ ਜਾਉਂਗੇ ਔਖੇ ਸੌਖੇ।
ਲੈ ਮੁੰਡਿਓ, ਬਰਫ਼ ਤੁਹਾਨੂੰ ਦਿਖਾਵਾਂਗੇ।
ਬਰਫ਼ ਦਿਖਾਵਾਂਗੇ ਹੁਣ ਤੁਹਾਨੂੰ, ਕਿੰਨੀ ਕੁ ਬਰਫ਼ ਪਈ ਐਤਕੀਂ। ਕਹਿੰਦੇ ਪਹਿਲਾਂ ਨਾਲੋਂ ਘੱਟ ਹੈ ਬਰਫ਼ ਐਤਕੀਂ, ਪਹਿਲਾਂ ਜ਼ਿਆਦੇ ਸੀ। ਦੇਖੋ, ਇੰਨੀ ਕੁ ਬਰਫ਼ ਹੈ। ਹੁਣ ਬਰਫ਼ ਵਿੱਚ ਦੀ ਲੰਘਾਂਗੇ। ਆ ਜਾਓ।
ਆ ਜਾਓ, ਪਾਣੀ ਪੂਰਾ ਉਹ ਚੱਲ ਰਿਹਾ, ਇੱਧਰ ਦਿਖਾਓ ਬਰਫ਼।
ਆ ਦੇਖੋ।
ਆ ਸਾਹਮਣੇ ਸਾਰੀ ਬਰਫ਼ ਆ, ਪਾਣੀ ਦੇ ਕਿਵੇਂ ਚੱਲ ਰਿਹਾ। ਮੋਬਾਈਲ ਨਾਲ।
ਨਾ ਨਾ, ਦੇਖੋ ਝਰਨਾ ਚੱਲ ਰਿਹਾ ਬਰਫ਼ ਦੇ ਥੱਲੋਂ ਦੀ।
ਕੋਈ ਨਹੀਂ, ਕੋਈ ਨਹੀਂ ਕਾਕੇ, ਆ ਜਾਣਾ।
ਆਹ ਦੇਖੋ, ਜਵਾਕਾਂ ਨੂੰ ਐਵੇਂ ਲੈ ਕੇ ਆਉਂਦੇ ਨੇ। ਆ ਪਾਣੀ ਬਰਫ਼ ਵਾਲਾ ਹੀ ਜਾਂਦਾ ਨਾ, ਖੁਰ ਖੁਰ ਕੇ। ਆ ਦੇਖੋ, ਬਰਫ਼ ਸੁੱਕਣੀ ਪਾ ਰੱਖੀ ਐ।
ਸੁੱਕਣੀ ਪਾਈ ਹੋਈ ਹੈ ਬਰਫ਼ ਰੱਬ ਨੇ। ਹੌਲੀ ਹੌਲੀ ਖੁਰਦੀ ਥੱਲੇ ਥੱਲੇ ਜਾਊਗੀ।
ਇਹ ਚ ਮਾਰ ਕੇ ਦਿਖਾ ਦੇ ਪੱਥਰਾਂ 'ਚ।
ਹੈਂ?
ਪੱਥਰਾਂ 'ਚ ਮਾਰ ਕੇ ਦਿਖਾ ਦੇ। ਲਓ ਜੀ, ਦੇਖੋ।
ਨਾਲ ਆ ਨੂਨ ਨਹੀਂ ਹੈਗਾ, ਅਸੀਂ ਸਹੀ ਕਹਿੰਦੇ ਆ।
ਹਾਂ।
ਆਹ ਦੇਖੋ।
ਆ ਦੇਖੋ, ਇੰਨੀ ਜੰਮ ਰਹੀ ਆ।
ਪੂਰੀ। ਹੈਂ? ਅੱਗੇ ਅੱਗੇ ਹੋਰ ਦਿਖਾਵਾਂਗੇ।
ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਬਸ।
ਹਾਂ।
ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰੀ ਨੂੰ।
ਦਿਖਾਈ ਚੱਲਾਂਗੇ ਤੁਹਾਨੂੰ ਬਰਫ਼।
भैया, आपके फोन में नेटवर्क आ रहे हैं क्या?
क्या?
नेटवर्क आ रहे हैं आपके फोन में?
क्या?
एक कॉल कर रहे थे, 2% बचा है फोन, मेरे साथ के सब ऊपर हैं।
कॉल करनी है, फिर ऊपर चलते हैं ना, ऊपर जाके करेंगे।
उनसे मैं बताता हूँ उनसे, वो पता नहीं कहाँ पहुँच गए।
ऊपर जाके नेटवर्क आ जाएगा।
ये क्योंकि 2% बचा, फोन नंबर भी याद नहीं है मुझे।
इसमें नेटवर्क नहीं है।
हैं?
एयरटेल का सिम है, इसमें नेटवर्क नहीं है।
अरे यार।
ਲਓ ਜੀ, ਦੇਖੋ ਬਰਫ਼, ਇੰਨੀ ਇੰਨੀ ਬਰਫ਼ ਚੜ੍ਹੀ ਹੋਈ ਹੈ। ਇਹ ਰਾਸਤਾ ਹੁੰਦਾ ਇੰਨਾ ਕੁ।
ਪੰਜਾਬ ਵਾਲਿਆਂ ਨੂੰ ਬੇਨਤੀ ਆ ਵੀ ਆਪਦਾ ਸਾਰਾ ਕੁਛ ਕੰਮ ਜਿੰਨਾ ਵੀ ਕੰਮ ਆ ਸਾਰਾ ਛੱਡ ਕੇ ਉਰੇ ਆ ਜਾਓ, ਬਰਫ਼ ਦੇ ਵਿੱਚ ਨਜ਼ਾਰੇ ਲੈ ਕੇ ਜਾਓ।
ਪੰਜਾਬ ਬੈਠੇ ਮੱਚੀ ਜਾਂਦੇ ਹੋ।
ਹੋਰ ਪੰਜਾਬ ਦੇ ਵਿੱਚ ਬੈਠੇ ਮੱਚੀ।
ਪਰ ਪੰਜਾਬ 'ਚ ਵੋਟਾਂ ਦਾ ਮਾਹੌਲ ਹੈ, ਉਹ ਉਧਰ ਨਜ਼ਾਰੇ ਲੈ ਰਹੇ ਨੇ, ਵੋਟਾਂ ਦੇ ਨਜ਼ਾਰੇ ਲੈ ਰਹੇ ਨੇ। ਹੈਂ?
ਕਿੱਥੇ ਮਾਈਨਸ ਚ ਆ, ਕਿੱਥੇ 40 45 ਹੁੰਦਾ।
ਸਹੀ ਗੱਲ, ਆਪਣੇ ਮੱਚੀ ਜਾਂਦੇ ਨੇ। ਕੱਲ੍ਹ ਫੋਨ ਕਰਿਆ ਸੀ, ਆਪਣੇ ਠੰਡ ਲੱਗੀ ਜਾਵੇ ਇੱਥੇ, ਉੱਥੇ ਮੱਚੀ ਜਾਂਦੇ ਨੇ।
ਉਹ ਕਹੀ ਜਾਣ ਇੱਥੇ ਤਾਂ ਗਰਮੀ।
ਲਓ ਜੀ ਦੇਖੋ, ਬਰਫ਼ ਦੇ ਥੱਲੋਂ ਦੀ ਪਾਣੀ ਆ ਰਿਹਾ। ਇਹ ਬਰਫ਼ ਖੁਰ ਖੁਰ ਕੇ ਆ ਰਹੀ ਆ।
ਸਨੋਫਾਲ ਵੀ ਪਈ ਸੀ ਰਾਤ ਇੱਧਰ ਤੇ ਮੀਂਹ ਵੀ ਪਿਆ ਕੱਲ੍ਹ।
ਮੀਂਹ ਵੀ ਪਿਆ, ਸਨੋਫਾਲ ਵੀ ਪਈ ਆ ਰਾਤ। ਲਓ ਜੀ ਦੇਖੋ, ਇੰਨਾ ਕੁ ਰਸਤਾ ਹੁੰਦਾ ਜੀ ਉੱਪਰ ਜਾਣ ਨੂੰ।
ਆ ਜਾਓ, ਦੇਖੋ ਪਾਣੀ।
ਦੇਖੋ।
ਬਰਫ਼ ਦੇ ਥੱਲੋਂ ਦੀ ਪੂਰਾ ਪਾਣੀ ਚੱਲ ਰਿਹਾ।
ਚੱਲ ਰਿਹਾ, ਚੱਲ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ। ਆਹ ਦੇਖੋ ਬਾਈ ਹੋਰੇ ਫੋਟੋਆਂ ਕਰਾਈ ਜਾਂਦੇ ਉੱਪਰ।
ਅਗਲੇ ਪਾਸੇ।
ਫੋਟੋਆਂ ਨਹੀਂ ਕਰਾ ਰਹੇ, ਇਹ ਅਕਸਰ ਸਿਕਿਉਰਿਟੀ ਵਾਲੇ ਨੇ।
ਮਾੜਾ ਜਿਹਾ ਦੇਖ ਕੇ, ਪੈਰ ਵੀ ਤਿਲਕ ਸਕਦਾ।
ਪੈਰ ਵੀ ਤਿਲਕ ਸਕਦਾ।
ਪਿਆਰ ਨਾਲ ਆਓ।
ਤਿਲਕਣ ਹੁੰਦੀ ਹੈ ਪੂਰੀ।
ਹਾਂ, ਕੋਈ ਉਹ ਨਾ ਕਰੋ।
ਪੌੜੀਆਂ ਦੇਖ ਕੇ ਤੂੰ ਆਪ ਹੀ ਡਿੱਗ ਪਿਆ ਸੀ।
ਹੌਲੀ ਹੌਲੀ ਆਓ।
ਲਓ ਜੀ, ਦੇਖੋ, ਵਿਊ ਦੇਖੋ ਤੁਸੀਂ ਅੱਜ ਦਾ।
ਦੇਖਿਓ ਮਾੜਾ ਜਿਹਾ, ਤੂੰ ਆਪ ਉਹ ਕਰ।
ਨਾ, ਨਾ।
ਬਾਬਾ ਜੀ, ਬਾਬਾ ਜੀ, ਹੌਲੀ ਜੀ, ਇੱਧਰ ਰਹੋ ਮਾੜਾ ਜਿਹਾ ਨਾਲ ਜੀ ਬਰਫ਼ ਦੇ। ਹਾਂ ਜੀ, ਇੱਧਰ। ਹਾਂ ਜੀ, ਹਾਂ ਜੀ। ਇੱਧਰ ਤੂੰ ਇੱਧਰ ਹੀ ਰਹਿ।
ਮੈਂ ਵੀ ਇੱਧਰ ਹੀ ਹਾਂ।
ਇੱਧਰ ਹੋ ਜਾ ਤੂੰ, ਇੱਧਰਲੀ ਸਾਈਡ ਆ।
ਇੱਧਰ ਹੀ ਹਾਂ। ਚਲੋ, ਚਲੋ।
ਮੇਰਾ ਵੀਰ ਛੱਡ ਦੇ। ਸਾਡਾ ਵੀਰ।
ਸਰਲੇ ਇੱਕ।
ਇੱਕ ਬੰਦਾ ਸਾਡਾ ਜੋਧਾ।
ਨਾਂ ਉਹਦਾ ਜੋਧਾ ਗਾ।
ਸੀ।
ਨਾਂ ਉਹਦਾ ਜੋਧਾ ਗਾ, ਪਰ ਫਿਰਦਾ ਸਾਰਿਆਂ ਨਾਲੋਂ ਪਿੱਛੇ ਆ।
ਨਾਂ ਰੱਖਿਆ ਸੀ ਜੋਧਾ, ਪਰ ਉਹ ਜੋਧੇ ਵਾਲਾ ਕੰਮ ਨਹੀਂ ਕਰੇ, ਉਹ ਜਮੀ ਪਿੱਛੇ ਰਹਿ ਰਿਹਾ ਬੰਦਾ। ਆਈ ਜਾਂਦਾ ਡਿੱਗਦਾ ਢਹਿੰਦਾ ਜਿਹਾ।
ਬਾਬਾ ਜੀ ਜੇ ਅੱਗੇ ਜਾਣਗੇ ਫੇਰ ਹੀ ਅਸੀਂ ਤੁਰਾਂਗੇ।
ਬਾਬਾ ਜੀ ਇੱਧਰ ਆ ਰਹੋ ਜੀ, ਇੱਧਰ ਬਾਹਲੀ ਤਿਲਕਣ ਆ, ਮਾੜਾ ਕੰਟਰੋਲ ਚ ਰਹੋ ਜੀ, ਕੋਈ ਗੱਲ ਨਹੀਂ।
ਹੋਰ ਹੁਣ ਤਾਂ 20 ਮਿੰਟ ਲੇਟ ਵਗ ਜਾਂਗੇ।
ਹੋਰ ਜੀ, ਆ ਦੇਖੋ ਤਿਲਕਣ ਵਾਲੀ ਆ।
ਅੱਗੇ ਨਹੀਂ ਵੇਂਦਾ ਤੂੰ।
ਆ ਲਓ ਜੀ ਦੇਖੋ,
ਨਹੀਂ ਨਹੀਂ, ਮੈਂ ਇਹਨਾਂ ਦੇ ਘਰ ਬੈਠਾ।
ਤੁਸੀਂ ਵੀ ਇੱਧਰ ਨਾਲ ਨਾਲ ਰਹੋ।
ਪੂਰੀ ਠੰਡ ਹੈ।
ਵਾਰਨਿੰਗ ਦੇ ਰਹੇ ਨੇ ਬਾਰੀ ਬਾਰੀ ਵੀ ਬਰਫ਼ ਦੇ ਨਾਲ ਚੱਲੋ, ਵੀ ਪਰਲੀ ਸਾਈਡ ਤਿਲਕਣਾ ਕੀ ਬਰਫ਼ ਦੇ। ਸਪੋਰਟ ਵੀ ਹੈ ਨਹੀਂ ਕੋਈ ਇਹਦੀ।
ਨਾ ਜੀ ਨਾ, ਉੱਧਰ ਕੋਈ ਨਹੀਂ ਭਾਈ, ਚਲੋ ਚਲੋ।
ਹਾਂ,
ਦੋ ਕੋਟੀਆਂ ਪਾਈਆਂ ਹੋਈਆਂ ਨੇ, ਫਿਰ ਵੀ ਠੰਡ ਬਹੁਤ ਹੈ, ਹੱਥ ਪੈਰ ਸੁੰਨ ਹੋ ਰਹੇ ਆ।
ਇੱਧਰ ਨਹੀਂ ਬਈ, ਤੂੰ ਵੀ ਇੱਧਰ ਰਹੀ ਆ ਛੋਟੀ, ਇੱਧਰ ਇੱਧਰ ਸਪੋਰਟ ਲਾ ਕੇ ਰੱਖਣੀ ਨੂੰ।
ਦੇਖੋ ਸੰਗਤ ਬਹੁਤ ਆ ਰਹੀ ਹੈ।
ਬਰਫ਼ ਹਾਂ।
ਸਫਾਈ ਆ ਜੂਗੀ ਅੱਗੇ।
ਮਾੜੇ ਜਿਹੀ ਉਹ ਆ ਜੂਗੀ, ਫੇਰ ਬਰਫ਼ ਚੱਲ ਪੂਗੀ।
ਹਾਂ,
ਚਲੋ ਵਾਹਿਗੁਰੂ, ਚਲੇ ਚਲੋ।
ਇਹ ਜਿਹੜੀ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ, ਉਹ ਚ ਰੜਾਨ ਨਹੀਂ ਹੈਗੀ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ।
ਉਹਦੇ ਬਰਫ਼ ਵੀ ਰਾਹ ਦੇ ਵਿੱਚ ਹੀ ਆ ਰਹੀ ਆ ਉਹਦੇ।
ਤੇ ਆਹ ਦੇਖ ਲਓ ਹੁਣ ਇੰਨੀ ਕੁ ਬਰਫ਼ ਹੈ ਇਹਦੇ 'ਚ, ਤੇ ਇਹ ਤੋਂ ਬਾਅਦ ਸਾਫ਼ ਥਾਂ ਆ ਜੂਗਾ ਦੁਬਾਰੇ, ਤੇ ਇਹ ਤੋਂ ਬਾਅਦ ਫੇਰ ਬਰਫ਼ ਆ ਜੂਗੀ। ਤੇ ਬਾਕੀ ਫਿਰ ਤੁਹਾਨੂੰ ਸਰੋਵਰ ਦਿਖਾਵਾਂਗੇ, ਉੱਥੇ ਕਿੰਨੀ ਕੁ ਬਰਫ਼ ਹੈ, ਪਾਣੀ ਜੰਮ ਰਿਹਾ,
ਬਾਹਲੀ ਬਰਫ਼ ਜੀ ਐਤਕੀ, ਦੇਖਦੇ ਆ ਕਿੰਨੀ ਕੁ ਜਾ ਕੇ।
ਹਾਂ, ਪਹਿਲਾਂ ਨਾਲੋਂ ਕਹਿੰਦੇ ਘੱਟ ਹੈ ਐਤਕੀ।
ਹਾਂ, ਬਹੁਤ ਜ਼ਿਆਦਾ ਘੱਟ ਆ ਬਰਫ਼।
ਉੱਪਰ ਰਾਤ ਸਨੋਫਾਲ ਹੋ ਕੇ ਹਟੀ ਆ।
ਹਾਂ,
ਦੇਖੋ ਜੀ ਵਿਊ ਅੱਜ ਦਾ। ਠੰਡ ਬਹੁਤ ਆ ਯਾਰ।
ਠੰਡ ਤਾਂ ਪੂਰੀ ਆ।
ਕੱਲ ਆਪਾਂ ਕਿੰਨੇ ਕਿਲੋਮੀਟਰ ਚੱਲੇ ਸੀ?
ਕੱਲ ਆਪਾਂ ਚੱਲੇ ਸੀ
12-13 ਕਿਲੋਮੀਟਰ ਚੱਲੇ ਸੀ। 20-25 ਹਜ਼ਾਰ ਸਟੈਪ ਹੋ ਗਿਆ ਸੀਗਾ, ਫੋਨ ਤੇ ਦੇਖਿਆ ਸੀ। ਨੈਟਵਰਕ ਤਾਂ ਨਹੀਂ ਰਿਹਾ ਸੀ। ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਤੁਹਾਨੂੰ ਤੁਰ ਕੇ ਆਉਣਾ ਪਊਗਾ।
ਧਾਮ ਤੇ ਜਦੋਂ ਆਉਂਗੇ ਤੁਸੀਂ ਉਦੋਂ ਬਸ ਚੱਲ ਆਉਂਦੀ ਆ ਰੇਂਜ ਨਹੀਂ, ਪਿੱਛੇ ਰੇਂਜ ਹੀ ਨਹੀਂ ਆਉਂਦੀ।
ਹਾਂ,
ਹੈਲੀਪੈਡ ਤੱਕ ਰੇਂਜ ਆ ਜਾਂਦੀ, ਹੈਲੀਪੈਡ।
ਗੋਬਿੰਦ ਘਾਟ ਤੇ ਜਾ ਕੇ ਹੈਲੀਪੈਡ ਤੇ ਰੇਂਜ ਆਉਂਦੀ ਆ, ਤੇ ਉਸ ਤੋਂ ਬਾਅਦ ਰਾਹ 'ਚ ਰੇਂਜ ਤਾਂ ਸਾਰੇ ਕਿਤੇ ਆ, ਪਰ ਨੈਟ ਨਹੀਂ ਚੱਲਦਾ ਕਿਤੇ। ਲਓ ਜੀ ਦੇਖੋ ਇੰਨੀ ਬਰਫ਼ ਹੈ। ਆਹ ਦੇਖੋ ਬਰਫ਼ ਖਤਮ ਹੋ ਗਈ ਹੁਣ, ਤੇ ਇਹ ਤੋਂ ਬਾਅਦ ਫੇਰ ਪੱਥਰ ਆ ਗਏ। ਪੱਥਰਾਂ ਤੋਂ ਬਾਅਦ ਫੇਰ ਬਰਫ਼ ਆਊਗੀ।
ਇੱਧਰ ਆ ਜਾਓ ਮਾੜਾ, ਇੱਧਰ ਸਾਈਡ ਤੇ, ਇੱਥੇ ਸਾਈਡ ਜੀ ਤੇ ਖੜ।
ਇੱਧਰ ਦੇਖੋ ਬਾਈ ਹੋਰੇ ਸਿਕਿਉਰਿਟੀ ਤੇ ਖੜੇ ਹੋਏ ਆ। ਲਓ ਜੀ ਦੇਖੋ ਸੰਗਤ ਆ ਰਹੀ ਹੈ। ਇੱਕ 9 ਵਜੇ ਅਰਦਾਸ ਹੁੰਦੀ, ਇੱਕ 12 ਵਜੇ।
ਹਾਂ, 10 ਵਜੇ।
ਇੱਕ 10 ਵਜੇ, ਇੱਕ 12 ਵਜੇ ਜੀ। ਦੇਖੋ
ਸਾਨੂੰ ਵੀਡੀਓ ਦੇ ਵਿੱਚ ਵੀ ਨਹੀਂ ਹਜੇ ਤੱਕ ਸਾਡਾ ਬੰਦਾ ਦਿਖਿਆ।
ਵੀਡੀਓ 'ਚ ਵੀ ਨਹੀਂ ਦਿਖ ਰਿਹਾ।
ਉਹ ਦੇਖੋ ਵੀ ਹੌਲੀ ਹੌਲੀ ਆਈ ਜਾਂਦਾ ਉਹ।
ਦੇਖਦੇ ਹਾਂ ਉਹਨਾਂ ਨੂੰ ਉੱਪਰ ਹੀ ਮਿਲਾਂਗੇ ਸਰੋਵਰ ਕੋਲੇ। ਅਸੀਂ ਇੱਥੋਂ ਆਏ ਆ ਜੀ ਚੱਲ ਕੇ ਇੱਥੋਂ।
ਉਹ ਲੀਲੇ ਜਿਹੜੇ ਤੰਬੂ ਲੱਗ ਰਹੇ ਨੇ ਸਾਹਮਣੇ, ਉਹ ਉੱਥੋਂ ਚੱਲ ਕੇ ਆਏ ਆ।
ਉੱਥੋਂ ਆਏ ਆ ਜੀ ਚੱਲ। ਸਵੇਰ ਦੇ 4 ਵਜੇ ਦੇ ਚੱਲੇ ਹੋਏ ਆ ਤੇ ਟਾਈਮ ਵੱਜ ਗਏ 7:45।
ਹੈਂ? ਹਾਂਜੀ ਬਾਬੇ, ਜਿਹੜੇ ਤੁਸੀਂ ਉਹ ਤੰਬੂ ਦੇਖ ਰਹੇ ਹੋ ਤੇ ਉਹ ਦੁਕਾਨਾਂ ਨੇਗੀਆਂ ਖਾਣ ਪੀਣ ਵਾਲੀਆਂ, ਤਾਂ ਉਹ ਜਿਹੜੀਆਂ ਦੁਕਾਨਾਂ ਨੇ ਉਹ ਲੋਕਲ ਬੰਦਿਆਂ ਦੀਆਂ ਨੇ। ਤੇ ਜਦੋਂ ਇੱਥੇ ਜ਼ਿਆਦਾ ਬਰਫ਼ ਪੈਂਦੀ ਹੈ ਤਾਂ ਉਹ ਆਪਣੇ ਮਤਲਬ ਥੱਲੇ ਇਹਨਾਂ ਦਾ ਗਾਉਂ ਹੈ, ਤਾਂ ਇਹ ਉੱਥੇ ਚਲੇ ਜਾਂਦੇ ਨੇ ਤੇ ਜਦੋਂ ਮੌਸਮ ਸਹੀ ਹੋ ਜਾਂਦਾ ਤਾਂ ਉਦੋਂ ਇਹ ਉੱਪਰ ਆ ਜਾਂਦੇ ਨੇ। ਤੇ ਪਰ ਗੱਲ ਇਹ ਹੈ ਵੀ ਇੱਥੇ ਕੋਈ ਵੀ ਬੰਦਾ, ਅਣਜਾਣ ਬੰਦਾ ਤੇ ਇੱਥੋਂ ਦਾ ਲੋਕਲ ਬੰਦਾ ਹੋਣਾ ਚਾਹੀਦਾ ਜਿਹਨੇ ਇਹ ਹੋਟਲ ਜਾਂ ਮਤਲਬ ਕੋਈ ਦੁਕਾਨ ਖੋਲ੍ਹਣੀ ਹੈ। ਇੱਕ ਹੋਰ ਜ਼ਰੂਰੀ ਗੱਲ ਆ, ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਉਹ ਇੱਥੇ ਮਹਿੰਗੀਆਂ ਬਹੁਤ ਨੇ। ਜਿਵੇਂ ਪਾਣੀ ਦੀ ਬੋਤਲ ਇੱਥੇ 40 ਤੋਂ ਲੈ ਕੇ 50 ਰੁਪਈਆਂ ਦੀ ਹੈ ਤੇ ਚਾਹ ਦਾ ਕੱਪ 20-30 ਰੁਪਈਆਂ ਦਾ ਹੈ। ਤੇ ਬਾਕੀ ਜਿਹੜੇ ਬਿਸਕੁਟ ਹੁੰਦੇ ਨੇ ਆਪਣੇ ਪਾਰਲੇ ਜੀ, ਉਹ 30 ਰੁਪਈਆਂ ਦੀ ਇੱਕ ਡੱਬੀ ਆਉਂਦੀ ਹੈ ਇੱਥੇ। ਸਾਰਾ ਕੁਝ ਬੜਾ ਮਹਿੰਗਾ, ਸਾਰਾ ਕੁਝ ਆਪਣੇ ਘਰੋਂ ਲੈ ਕੇ ਆਇਓ। ਤੇ ਇੱਕ ਜਿਹੜੀ ਜ਼ਰੂਰੀ ਗੱਲ ਹੈ, ਦਾਖਾਂ ਜ਼ਰੂਰ ਲੈ ਕੇ ਆਇਓ, ਮੁਸ਼ਕਪੂਰ ਦੀਆਂ ਟਿੱਕੀਆਂ ਤੇ ਨਾਲ ਟੌਫੀਆਂ, ਕੋਈ ਮਤਲਬ ਮਿੱਠੀਆਂ ਹੋਣ ਜਿਹੜੀਆਂ, ਨੂਨ ਵਾਲੀਆਂ ਨਾ ਹੋਣ। ਬੰਦੇ ਨੂੰ ਕਈ ਵਾਰੀ ਘੇਰ ਘੂਰ ਚੜ੍ਹ ਜਾਂਦੀ ਹੈ, ਤਾਂ ਉਹਦੇ ਵਾਸਤੇ ਇਹ ਬਹੁਤ ਜ਼ਰੂਰੀ ਨੇ। ਇਹ ਸਮਾਨ ਸਾਰਾ ਆਪਦਾ ਘਰੋਂ ਲੈ ਕੇ ਆਇਓ ਤੁਸੀਂ। ਤੇ ਬਾਕੀ ਇੱਥੇ ਆਕਸੀਜਨ ਦੀ ਬਹੁਤ ਕਮੀ ਹੈ, ਦੇਖ ਲਓ ਤੁਸੀਂ, ਇੱਥੇ ਕੋਈ ਦਰਖਤ ਨਹੀਂ ਹੈਗਾ, ਸਾਰੇ ਪਹਾੜ ਨੇਗੇ।
ਕੋਟ, ਪੱਗ
ਤੇ ਕੋਟ, ਟੋਪੀਆਂ, ਸਾਰਾ ਕੁਝ ਆਪਦਾ ਪੂਰਾ ਪ੍ਰਬੰਧ ਲੈ ਕਰਕੇ ਆਇਓ ਘਰੋਂ।
ਵੀ ਠੰਡ ਬਹੁਤ ਆ।
ਠੰਡ ਬਹੁਤ ਜ਼ਿਆਦਾ ਆ, ਹੱਥ ਪੈਰ ਸੁੰਨ ਹੋ ਜਾਂਦੇ ਨੇ ਪੂਰੇ। ਦੇਖੋ ਬਾਈ ਜੀ, ਇੰਨੀ ਇੰਨੀ ਬਰਫ਼ ਚੜ੍ਹੀ ਹੋਈ ਆ, ਘੱਟੋ ਘੱਟ 3-3, 4-4 ਫੁੱਟ ਬਰਫ਼ ਹੈ ਇਹ। ਉਹ ਦੇਖੋ ਕਿੱਧਰ ਫਿਰਦਾ, ਉਹ ਝਰਨਾ ਆ ਗਿਆ ਉੱਪਰ। ਉਹ ਉੱਥੇ ਜਾਣਾ ਆਪਾਂ ਬਾਬਾ ਜੀ, ਉੱਥੇ ਕਰੋ ਚੈੱਕ। ਆ ਪੱਥਰ ਨੇ ਜਿਹੜੇ ਉੱਤੋਂ ਆਏ ਹੋਏ ਨੇ, ਰਿਸਕ ਵੀ ਆ।
Side, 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 side.
ਓਏ ਤੂੰ ਤਾਂ ਕੀ ਕਰੇਗਾ, ਥੱਲੇ ਰੋੜੇਗਾ ਸਾਨੂੰ ਹੁਣ।
ਉਹ ਸਾਈਡ ਕਿੱਥੇ ਦੇਈਏ ਤੈਨੂੰ?
ਔਰ
ਆਹ ਬੜਾ ਪੰਗਾ ਜੀ।
ਦੇਖੋ ਬਾਈ ਜੀ, ਐਂ ਲੈ ਕੇ ਜਾਂਦੇ ਨੇ। ਜਦੋਂ ਨਹੀਂ ਜਾਇਆ ਜਾਂਦਾ, ਐਂ ਲੈ ਕੇ ਜਾਂਦੇ ਨੇ। ਦੇਖੋ ਤੁਸੀਂ। ਹਾਂਜੀ, ਦੇਖੋ ਤੁਸੀਂ, ਆਪਾਂ ਇੱਕ ਵਾਰੀ ਬਰਫ਼ ਇੱਥੋਂ ਲੰਘ ਕੇ ਆਏ ਸੀ ਤੇ ਸਾਹ ਚੜ੍ਹਿਆ ਪਿਆ, ਬੋਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਦੇਖ ਲਓ, ਦੂਜੀ ਵਾਰੀ ਪੌੜੀਆਂ ਸ਼ੁਰੂ ਹੋ ਗਈਆਂ।
ਆਉਂਦੀ ਆ, ਐ ਸਟੈਪ ਤਿਆਰ ਕਰਦੀ ਆ ਇਹ ਸਾਰੇ। ਆਹ ਦੇਖੋ, ਉੱਪਰ ਜਾਣ ਵਾਸਤੇ ਰਾਹ ਕਰਦੀ ਆ ਕਿ ਬਰਫ਼ ਹੀ ਬਾਹਲੀ ਸੀਗੀ, ਐਂ ਟਪਾ ਨੇ।
ਆ ਦੇਖੋ, ਹੁਣ ਫੇਰ ਪੱਥਰ ਆ ਗਏ। ਇੰਨੀ ਇੰਨੀ ਬਰਫ਼ ਚੜ੍ਹੀ ਪਈ ਆ, ਦੇਖ ਲਓ। ਇੱਧਰ ਦੇਖੋ, ਸੰਗਤ ਆ ਰਹੀ ਹੈ।
ਤੇ ਉਹ ਉੱਥੇ ਜਾਣਾ ਜੀ ਆਪਾਂ। ਆਹ ਸਾਨੂੰ ਨਿਸ਼ਾਨ ਸਾਹਿਬ ਦਿਖ ਰਹੇ ਹੋਣੇ, ਇੱਥੇ ਜਾਵਾਂਗੇ ਜੀ ਆਪਾਂ। ਸਤਿ ਸ੍ਰੀ ਅਕਾਲ। ਲਓ ਜੀ, ਫੇਰ ਬਰਫ਼ ਆ ਗਈ।
ਆ ਦੇਖੋ।
ਟੁੱਟਦੀ ਨਹੀਂ ਹੈਗੀ ਇਹ।
ਪੰਜਾਬ ਦੇ ਵਿੱਚ ਲਾ ਲਾ ਏਸੀ ਹੈਂ, ਬਿਮਾਰ ਕਰ ਰੱਖੇ ਨੇ।
ਕਮਲੇ ਹੋ ਰਹੇ। ਕਮਲੇ ਹੋ ਰਹੇ ਲੋਕ।
ਹਾਂ, ਆਹ ਦੇਖ ਲਾ ਉਰੇ, ਮੈਂ ਕਹਿੰਦਾ ਏਸੀ ਨਾਲੋਂ ਬਸ ਬਰਫ਼ ਹੀ ਪੈ ਰਹੀ ਆ।
ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇੱਥੇ ਕਿਸੇ ਵੀ ਹੋਟਲ ਦੇ ਵਿੱਚ ਪੱਖਾ ਨਹੀਂ ਹੈਗਾ। ਏਸੀ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਪੱਖਾ ਕਿਸੇ ਵੀ ਹੋਟਲ 'ਚ ਨਹੀਂ ਹੈਗਾ, ਕਿਉਂਕਿ ਠੰਡ ਬਹੁਤ ਹੈ ਇੱਥੇ, ਪੱਖੇ ਦੀ ਲੋੜ ਹੀ ਨਹੀਂ ਪੈਂਦੀ। ਤੇ ਇੱਥੇ ਲੋਕ ਰਜਾਈਆਂ ਲੈ ਕੇ ਪੈਂਦੇ ਨੇ, ਕੰਬਲਾਂ ਨਾਲ ਨਹੀਂ ਸਰਦਾ, ਰਜਾਈਆਂ ਲੈ ਕੇ ਪੈਂਦੇ ਨੇ ਲੋਕ। ਚਲੋ ਜੀ ਚਲੋ।
ਚਲੋ ਸੰਗਤੋ।
ਲਓ ਜੀ ਦੇਖੋ, ਜਿਹੜੇ ਬਾਬੇ ਨੂੰ ਉਹ ਚੱਕੀ ਆਉਂਦੇ ਸੀ ਨਾ, ਉਹਨੂੰ ਹੁਣ ਆਹ ਲਈ ਜਾਂਦੇ ਨੇ ਥੱਲੇ ਤੋਰ ਕੇ। ਦੇਖ ਲਓ ਤੁਸੀਂ, ਇਹ ਕਹਿ ਕੇ ਉੱਪਰ ਦਾ ਲਿਆਉਂਦੇ ਹੁੰਦੇ ਨੇ ਗੁਰਦੁਆਰੇ ਤੱਕ ਦਾ, ਤੇ ਰਾਹ ਦੇ ਵਿੱਚ ਹੀ ਛੱਡ ਦਿੰਦੇ ਨੇ।
ਛੱਡਣ ਨੂੰ ਕਹਿੰਦੇ।
ਤਾਂ ਕਰਕੇ ਜਿਨ੍ਹਾਂ ਦੇ ਗੋਡੇ ਗੂਡੇ ਦੁਖਦੇ ਨੇ, ਉਹ ਆਪਦਾ ਧਿਆਨ ਨਾਲ ਆਇਆ ਕਰੋ, ਤੇ ਬਾਕੀ ਪਹਿਲਾਂ ਗੱਲ ਕਰਕੇ ਲਿਆਇਆ ਕਰੋ ਧਿਆਨ ਨਾਲ। ਦੇਖ ਲਓ ਤੁਸੀਂ, ਬਰਫ਼ ਇੰਨੀ ਹੈ, ਪੈਰ ਕਦੋਂ ਵੀ ਤਿਲਕ ਸਕਦਾ। ਲਓ ਜੀ, ਕਰੋ ਚੈੱਕ। ਦੇਖੋ, ਆ ਜਾਂਦੇ ਨੇ ਜੀ ਬਾਬਾ ਜੀ। ਆਹ ਦੇਖੋ, ਪੱਥਰ ਉਹ ਨੇ ਇਹ ਜਿਹੜੇ ਉੱਪਰੋਂ ਆਉਂਦੇ ਨੇ, ਇੱਧਰੋਂ ਆਉਂਦੇ ਨੇ ਟੁੱਟ ਟੁੱਟ ਕੇ ਗਲੇਸ਼ੀਅਰ ਰਾਹੀਂ। ਦੇਖ ਲਓ, ਉਹ ਉੱਥੋਂ ਆਉਂਦੇ ਨੇ ਉੱਪਰ ਟੀਸੀਆਂ ਤੋਂ। ਟੁੱਟ ਕੇ ਪੱਥਰ ਇੱਥੇ ਆ ਕੇ ਖੜ੍ਹ ਜਾਂਦਾ, ਕੋਈ ਥੱਲੇ ਵਗ ਜਾਂਦਾ। ਪਰਸੋਂ ਇੱਕ ਮੁੰਡੇ ਦੀ ਆਕਸੀਜਨ ਰਾਹੀਂ ਇੱਥੇ ਇੱਕ ਡੈਥ ਹੋਈ ਆ, ਆਕਸੀਜਨ ਰਾਹੀਂ।
ਆਕਸੀਜਨ ਨਹੀਂ ਮਿਲਦੀ ਨਾ ਉਰੇ।
ਤੁਸੀਂ ਪਹਾੜ ਦੇਖੋ ਪਹਿਲਾਂ ਤਾਂ ਦੇਖ ਲਏ, ਉਹ ਤੋਂ ਬਾਅਦ ਤੁਸੀਂ ਐਂ ਚੈੱਕ ਕਰੋ ਵੀ ਸਾਰੇ ਪਹਾੜ ਤੇ ਇੱਕ ਵੀ ਦਰਖਤ ਨਹੀਂ ਹੈਗਾ। ਇਹਦੇ ਕਰਕੇ ਇੱਥੇ ਆਕਸੀਜਨ ਨਹੀਂ ਹੈਗੀ, ਤਾਂ ਕਰਕੇ ਆਕਸੀਜਨ ਦੀ ਪ੍ਰੋਬਲਮ ਆਉਂਦੀ ਆ, ਸਾਹ ਚੜ੍ਹ ਜਾਂਦਾ। ਬਾਕੀ ਅਸੀਂ ਸਾਰਾ ਸਮਾਨ ਘਰੋਂ ਲੈ ਕੇ ਆਉਣਾ ਆਪਦੇ। ਦੇਖੋ, ਰਾਸਤੇ ਵਿੱਚ ਇਹਦਾ ਵੀ ਧਿਆਨ ਰੱਖਣਾ। ਆਹ ਦੇਖੋ, ਧਿਆਨ ਨਾਲ, ਧਿਆਨ ਨਾਲ।
ਹਾਂਜੀ ਦੋਸਤੋ, ਜਿਹੜੀ ਇਹ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ, ਇਹ 15,000 ਫੁੱਟ ਉੱਚੀ ਹੈ ਆਪਣੀ ਧਰਤੀ ਤੋਂ। ਮਤਲਬ ਗਰਾਊਂਡ ਲੈਵਲ ਤੋਂ ਇਹ 15,000 ਫੁੱਟ ਉੱਚੀ ਪਹਾੜੀ ਹੈ ਅਤੇ 4500 ਮੀਟਰ ਮਤਲਬ ਇਹਦੀ ਜਿਹੜੀ ਉਚਾਈ ਹੈ ਉਹ ਹੈ। ਅਤੇ ਜਦੋਂ ਤੁਸੀਂ ਬਰਫ਼ ਕ੍ਰਾਸ ਕਰ ਗਏ, ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੀਆਂ ਪੌੜੀਆਂ ਮਿਲਣਗੀਆਂ। ਇੱਕ ਪੌੜੀਆਂ ਵਾਲਾ ਰਸਤਾ ਵੀ ਹੈਗਾ, ਇੱਕ ਦੂਸਰਾ ਸਾਫ਼ ਰਸਤਾ ਵੀ ਹੈਗਾ। ਜਿਹੜਾ ਪੌੜੀਆਂ ਵਾਲਾ ਰਸਤਾ ਹੈ, ਉਹਦੇ ਵਿੱਚ ਦੀ ਆਪਾਂ ਨੂੰ ਟਾਈਮ ਜਾਣ ਸਮੇਂ ਘੱਟ ਲੱਗਦਾ ਆਉਣ ਵੇਲੇ, ਕਿਉਂਕਿ ਪੱਟ ਫੁੱਲ ਜਾਂਦੇ ਨੇ, ਸਾਹ ਚੜ੍ਹਦਾ, ਤਾਂ ਕਰਕੇ ਆਪਾਂ ਆਉਂਦੇ ਹੋਏ ਦੂਜੇ ਰਸਤੇ ਆਵਾਂਗੇ, ਜਾਂਦੇ ਹੋਏ ਆਪਾਂ ਇਹ ਰਸਤੇ ਜਾਂਦੇ ਹਾਂ ਪੌੜੀਆਂ ਰਾਹੀਂ। ਅਤੇ ਇੱਕ ਇੱਥੇ ਜਦੋਂ ਆਪਾਂ ਪੌੜੀਆਂ ਰਾਹੀਂ ਜਾਵਾਂਗੇ, ਸਭ ਤੋਂ ਵੱਧ ਤਾਂ ਆਪਾਂ ਨੂੰ ਟਾਈਮ ਘੱਟ ਲੱਗਦਾ, ਕਿਉਂਕਿ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੁੰਦਾ, ਤਾਂ ਕਰਕੇ ਆਪਾਂ ਜਿਹੜਾ ਪੌੜੀਆਂ ਰਾਹੀਂ ਰਸਤਾ ਚੁਣਿਆ ਗਾ। ਲਓ ਜੀ, ਸੋ ਫਾਈਨਲੀ ਆਪਣੀ ਮਤਲਬ ਜਿੱਥੇ ਆਪਾਂ ਪਹੁੰਚਣਾ ਸੀ, ਉਹ ਦਰਬਾਰ ਸਾਹਿਬ ਦੇ ਉੱਪਰ ਆ ਗਏ ਆਪਾਂ। ਤਾਂ ਦੇਖ ਲਓ ਤੁਸੀਂ, ਇੱਥੋਂ ਜਿਹੜਾ ਮਤਲਬ ਦਰਬਾਰ ਸਾਹਿਬ ਦਾ ਰਸਤਾ ਹੈ ਉਹ ਸ਼ੁਰੂ ਹੋ ਜਾਂਦਾ। ਲਓ ਜੀ, ਹੁਣ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ। ਤਾਂ ਦੇਖ ਲਓ ਤੁਸੀਂ, ਪਹਿਲਾਂ ਜਿਹੜੀ ਆਹ ਬਰਫ਼ ਹੈ, ਇਹਦੇ ਨਾਲੋਂ ਦੁੱਗਣੀ ਤਿੱਗਣੀ ਬਰਫ਼ ਸੀਗੀ, ਤਾਂ ਮਤਲਬ 5-5 6-6 ਫੁੱਟ ਬਰਫ਼ ਸੀਗੀ, ਐਤਕੀ ਥੋੜ੍ਹੀ ਜਿਹੀ ਘੱਟ ਪਈ ਹੈ। ਅਤੇ ਜਿਹੜਾ ਇਹ ਗਲੇਸ਼ੀਅਰ ਹੈ, ਇਹ ਪਿਛਲੇ ਸਾਲ ਪਿਘਲਿਆ ਸੀ, ਜਿਹੜਾ ਪਿੱਛੇ ਮੈਂ ਤੁਹਾਨੂੰ ਵਾਹਵਾ ਬਰਫ਼ ਨਹੀਂ ਦਿਖਾਈ ਸੀ ਡਿੱਗੀ ਹੋਈ, ਮਤਲਬ ਪਹਾੜ ਦੇ ਉੱਤੇ ਪਈ ਸੀ। ਤਾਂ ਜਿਹੜੀ ਬਰਫ਼ ਹੁੰਦੀ ਹੈ, ਇਹ ਨਾ ਥੱਲੋਂ ਖੋਖਲੀ ਹੁੰਦੀ ਹੈ, ਇਹਦੇ ਥੱਲੋਂ 24 ਘੰਟੇ ਪਾਣੀ ਵਗਦਾ ਰਹਿੰਦਾ। ਇਹ ਗੱਲ ਤੁਸੀਂ ਨਹੀਂ ਸੁਣੀ ਹੋਣੀ ਅੱਜ ਤੱਕ, ਜਿੱਥੋਂ ਤੱਕ ਮੈਨੂੰ ਲੱਗਦਾ। ਇਹਦੇ ਥੱਲੋਂ ਦੀ 24 ਘੰਟੇ ਪਾਣੀ ਵਗਦਾ ਰਹਿੰਦਾ। ਇਹ ਬਰਫ਼ ਥੱਲੋਂ ਖੋਖਲੀ ਹੁੰਦੀ ਹੈ, ਉੱਪਰੋਂ ਹਾਰਡ ਹੁੰਦੀ ਹੈ। ਇਹ ਗੱਲ ਤੁਸੀਂ ਜੇ ਸੁਣੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮੈਂ ਤੁਹਾਨੂੰ ਪਿਛਲੀਆਂ ਵੀਡੀਓ ਜਿਹੜੀਆਂ ਤੁਸੀਂ ਇਸ ਬਲੌਗ ਦੇ ਵਿੱਚ ਪਹਿਲਾਂ ਦੇਖ ਕੇ ਆ ਚੁੱਕੇ ਹੋ, ਤਾਂ ਉਹਨੂੰ ਬਰਫ਼ ਦੇ ਥੱਲੋਂ ਦੀ ਮੈਂ ਤੁਹਾਨੂੰ ਪਾਣੀ ਆਉਂਦਾ ਦਿਖਾਇਆ ਸੀ। ਉਹ ਤਾਂ ਕਰਕੇ ਦਿਖਾਇਆ ਸੀ ਕਿਉਂਕਿ ਜਿਹੜੀ ਬਰਫ਼ ਹੁੰਦੀ ਹੈ, ਉਹਦੇ ਥੱਲੋਂ ਦੀ ਪਾਣੀ 24 ਘੰਟੇ ਵਗਦਾ ਰਹਿੰਦਾ ਅਤੇ ਬਰਫ਼ ਹੈ ਜਿਹੜੀ ਉਹ ਉੱਪਰੋਂ ਨਹੀਂ, ਮਤਲਬ ਜਿਵੇਂ ਆਪਾਂ ਕਹਿੰਦੇ ਨੇ ਖੁਰਗੀ ਹੈ ਨਾ ਬਰਫ਼, ਉਹ ਉੱਪਰੋਂ ਨਹੀਂ ਖੁਰਦੀ ਹੁੰਦੀ, ਉਹ ਥੱਲੋਂ ਖੁਰਦੀ ਹੁੰਦੀ ਹੈ। ਫਿਰ ਜਦੋਂ ਥੱਲੋਂ ਖੁਰਦੀ ਹੈ ਬਰਫ਼, ਉਹ ਤਾਹਾਂ ਤੋਂ ਥੱਲੇ ਡਿੱਗ ਪੈਂਦੀ ਹੈ, ਐਂ ਹੁੰਦੀ ਹੈ ਬਰਫ਼। ਅਤੇ ਜਿਹੜੀ ਮਤਲਬ ਉੱਪਰੋਂ ਹੁੰਦੀ ਹੈ, ਉਹ ਉੱਪਰੋਂ ਐਵੇਂ ਦਿਖਾਈ ਦਿੰਦੀ ਆਪਾਂ ਨੂੰ। ਠੀਕ ਹੈ ਜੀ। ਸੋ ਫਾਈਨਲੀ ਤੁਸੀਂ ਵੀ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਾਣਾ ਜੀ ਅੰਦਰ। ਅੰਦਰ ਜਾ ਕੇ ਆਪਾਂ ਇਸ਼ਨਾਨ ਕਰਾਂਗੇ। ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਜੋੜੇ ਜਮ੍ਹਾਂ ਕਰਾਉਣੇ ਨੇ ਅਤੇ ਜੋੜੇ ਜਮ੍ਹਾਂ ਕਰਵਾ ਰਿਹਾ ਮੇਰਾ ਸਾਥੀ, ਮੇਰੇ ਨਾਲ ਦਾ ਮੁੰਡਾ। ਅਤੇ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ। ਅੱਗੇ ਸਰੋਵਰ ਸਾਹਿਬ ਬਣਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਗਾ, ਕਿੰਨਾ ਕੁ ਪਾਣੀ ਹੈ ਇਸ ਵਾਰ ਅਤੇ ਕਿੰਨੀ ਕੁ ਬਰਫ਼ ਜੰਮੀ ਹੋਈ ਹੈ, ਉਹ ਸਾਰੀ ਗੱਲਬਾਤ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਗਾ। ਅਤੇ ਅੱਗੇ ਤੁਸੀਂ ਮੱਥਾ ਟੇਕੋ ਜੀ ਨਿਸ਼ਾਨ ਸਾਹਿਬ ਨੂੰ। ਸੰਗਤ ਜੀ, ਤੁਸੀਂ ਇੱਥੋਂ ਹਿਸਾਬ ਲਾ ਲਓ ਸੰਗਤ ਦੇ ਵਿੱਚ ਕਿੰਨਾ ਜੋਸ਼ ਹੁੰਦਾ ਅਤੇ ਕਿੰਨਾ ਠੰਡਾ ਪਾਣੀ ਹੈ ਬਰਫ਼ ਵਾਲਾ, ਮਾਈਨਸ ਦੇ ਵਿੱਚ ਇੱਥੇ ਟੈਂਪਰੇਚਰ ਰਹਿੰਦਾ। ਅਤੇ ਇੱਥੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਸਾਰੇ ਇਸ਼ਨਾਨ ਕਰਕੇ ਇੱਥੋਂ ਜਾਂਦੇ ਨੇ ਅਤੇ ਕਿਸੇ ਨੂੰ ਵੀ ਕੋਈ ਜ਼ੁਕਾਮ ਤਾਂ ਦੂਰ ਦੀ ਗੱਲ ਹੈ, ਕਿਸੇ ਨੂੰ ਛਿੱਕ ਤੱਕ ਵੀ ਨਹੀਂ ਆਉਂਦੀ। ਤਾਂ ਦੇਖ ਲਓ ਤੁਸੀਂ ਵੀ ਇੰਨਾ ਸੰਗਤਾਂ ਦੇ ਵਿੱਚ ਜੋਸ਼ ਹੁੰਦਾ। ਅਤੇ ਅੱਗੇ ਜਾ ਕੇ ਆਪਾਂ ਵੀ ਇਸ਼ਨਾਨ ਕਰਦੇ ਹਾਂ। ਲਓ ਜੀ, ਟੇਕ ਕੇ ਮੱਥਾ, ਲੈ ਕੇ ਵਾਹਿਗੁਰੂ ਦਾ ਨਾਮ ਤੇ ਆਪਾਂ ਵੀ ਚੱਲੇ ਹਾਂ ਇਸ਼ਨਾਨ ਕਰਨ।
ਤੇ ਇਸ਼ਨਾਨ ਕਰਨ 'ਚ ਆਪਾਂ ਇੱਥੇ ਦੇਖਦੇ ਹਾਂ ਹੁਣ ਆਪਣੇ ਤੋਂ ਕਿੰਨੀਆਂ ਚੁੰਬੀਆਂ ਲੱਗਦੀਆਂ ਨੇ। ਮੇਰੇ ਨਾਲ ਦੇ ਮੁੰਡਿਆਂ ਨੇ 5 ਲਾਈਆਂ, ਕਿਸੇ ਨੇ 7 ਲਾਈਆਂ ਤੇ ਕਿਸੇ ਨੇ 4 ਲਾਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਦੇਖਦੇ ਹਾਂ ਕਿੰਨੀਆਂ ਲਾਉਣੇ। 2, 3, 4, 5, 6 ਤੇ 7। 7 ਆਪਾਂ ਲਾ ਲਈਆਂ ਤੇ ਇਹ ਤੋਂ ਬਾਅਦ ਆਪਾਂ ਮੱਥਾ ਟੇਕਣ ਚੱਲਦੇ ਹਾਂ ਅੰਦਰ। ਲਓ ਜੀ ਸੰਗਤ ਜੀ, ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ, ਜਿਸ ਦੀ ਯਾਤਰਾ ਲਈ ਆਪਾਂ ਪਿੰਡੋਂ ਚੱਲੇ ਹੋਏ ਸੀ। ਤੇ ਤੁਸੀਂ ਦਰਸ਼ਨ ਕਰਿਓ ਤੇ ਇੱਕ ਇੱਕ ਕਮੈਂਟ ਵਾਹਿਗੁਰੂ ਜ਼ਰੂਰ ਲਿਖਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ ਜੇ ਤੁਸੀਂ ਇੱਕ ਵਾਰੀ ਇੱਥੇ ਆਓਗੇ। ਤੇ ਬਾਕੀ ਤੁਸੀਂ ਇੱਕ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਸੀਗੀ ਉਹ ਵੀ ਮੈਂ ਤੁਹਾਨੂੰ ਦੱਸਦਾ। ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਉਹ ਮੰਦਿਰ ਬਣਿਆ ਹੋਇਆ। ਦੇਖੋ ਜੀ, ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਇੱਕ ਪਾਸੇ ਮੰਦਿਰ ਬਣਿਆ ਹੋਇਆ। ਦੇਖ ਲਓ ਤੁਸੀਂ, ਇਹ ਉਹੀ ਪਹਾੜੀ ਹੈ, ਜਮਾਂ ਆਪਾਂ ਉਸੇ ਸਰੋਵਰ ਕੋਲੇ ਖੜ੍ਹੇ ਹਾਂ ਜਿੱਥੇ ਆਪਾਂ ਇਸ਼ਨਾਨ ਕੀਤਾ ਸੀ। ਤੇ ਇੱਧਰ ਵੀ ਸੰਗਤਾਂ ਜਾਂਦੀਆਂ ਨੇ। ਤੇ ਇਹ ਮੰਦਿਰ ਹੈਗਾ ਜੀ ਲਕਸ਼ਮਣ ਦਾ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਣਾ ਮੰਦਿਰ ਦੇ ਵੀ ਕਿਵੇਂ ਬਣਿਆ ਹੋਇਆ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਇੱਕ ਕਮੈਂਟ ਦੇ ਵਿੱਚ ਤੁਸੀਂ ਵਾਹਿਗੁਰੂ ਜ਼ਰੂਰ ਲਿਖਣਾ ਜਿੰਨੇ ਵੀ ਜਾਣੇ ਵੀਡੀਓ ਦੇਖੋਗੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਇੱਥੇ ਹੇਮਕੁੰਟ ਸਾਹਿਬ ਆਉਣਾ ਚਾਹੁੰਦੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ। ਤੇ ਬਾਕੀ ਮੈਂ ਅੱਗੇ ਜਾ ਕੇ ਤੁਹਾਨੂੰ ਸਾਰੀ ਗੱਲਬਾਤ ਦੱਸੂਗਾ। ਤੇ ਇੱਥੇ ਜਿਹੜਾ ਮਤਲਬ ਲੰਗਰ ਹੁੰਦਾ ਤੇ ਇੱਥੇ ਰਹਿਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਉੱਪਰ, ਕਿਉਂਕਿ ਰਾਤ ਨੂੰ ਕਈ ਵਾਰੀ ਰਾਤ ਨੂੰ ਸਨੋਫਾਲ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਂਦੀ ਹੈ। ਫਿਰ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਨੇ ਇੱਥੇ ਫੌਜੀ ਆਪਣੇ ਭਰਾ, ਤਾਂ ਉਹ ਉਹਨਾਂ ਵਾਸਤੇ ਇਹ ਸਿਕਿਉਰਿਟੀ ਦੇ ਮਤਲਬ ਇੱਥੇ ਰਹਿ ਸਕਦੇ ਨੇ। ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਸਵੇਰੇ 4 ਵਜੇ 'ਤੇ ਚੱਲੇ ਹੋਏ ਹਾਂ ਤੇ ਆਪਾਂ ਨੂੰ ਲੱਗੀ ਸੀ ਭੁੱਖ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਲੰਗਰ ਦੇ ਵਿੱਚ। ਤੇ ਲੰਗਰ ਦੇ ਵਿੱਚ ਇੱਥੇ ਕੀ ਮਿਲਦਾ, ਪ੍ਰਸ਼ਾਦਾ ਮਿਲਦਾ ਜਾਂ ਕੁਛ ਹੋਰ ਮਿਲਦਾ, ਉਹ ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਤੇ ਲਓ ਜੀ, ਇੱਥੇ ਮਿਲਦੀ ਹੈ ਜੀ ਖਿਚੜੀ ਮਿਲਦੀ ਹੈ ਆਪਾਂ ਨੂੰ, ਖਿਚੜੀ ਦੇ ਨਾਲ ਮਿਲਦੀ ਹੈ ਚਾਹ, ਤੇ ਗਰਮਾ ਗਰਮ ਖਿਚੜੀ ਹੁੰਦੀ ਹੈ ਤੇ ਗਰਮਾ ਗਰਮ ਚਾਹ ਹੁੰਦੀ ਹੈ, ਨਜ਼ਾਰਾ ਆ ਜਾਂਦਾ। ਐਵੇਂ ਇੱਥੇ ਬੈਂਚ ਲੱਗੇ ਹੋਏ ਨੇ ਤੇ ਤੁਸੀਂ ਬੈਂਚ 'ਤੇ ਬੈਠ ਕੇ ਆਸਾਨੀ ਦੇ ਨਾਲ ਖਾ ਸਕਦੇ ਹੋ। ਲਓ ਜੀ, ਹੁਣ ਆਪਾਂ ਕਰਦੇ ਹਾਂ ਵਾਪਸੀ, ਕਿਉਂਕਿ ਆਪਾਂ ਵਾਪਸ ਜਾਣਾ ਸ਼੍ਰੀ ਗੋਬਿੰਦ ਘਾਟ ਤੱਕ, ਅਤੇ ਉਹ ਹੈਗਾ ਜੀ ਇੱਥੋਂ ਮਤਲਬ ਟੋਟਲ ਆਪਾਂ ਨੂੰ 22 ਤੇ 20-22 ਕਿਲੋਮੀਟਰ ਜਾਣਾ। ਆਪਾਂ ਪੈਦਲ ਤੁਰ ਕੇ ਜਾਵਾਂਗੇ, ਆਪਾਂ ਕੋਈ ਰਕਸ਼ਾ ਨਹੀਂ ਉਹ ਨਹੀਂ ਕਰਾਉਂਦੇ, ਖੱਚਰ ਨਹੀਂ ਕਰਾਉਂਦੇ, ਕੋਈ ਕੁਛ ਨਹੀਂ ਕਰਾਉਂਦੇ, ਆਪਾਂ ਪੈਦਲ ਜਾਵਾਂਗੇ। ਪੈਦਲ ਹੀ ਆਏ ਸੀ, ਪੈਦਲ ਹੀ ਜਾਵਾਂਗੇ। ਤੇ ਬਾਕੀ ਮੈਂ ਤੁਹਾਨੂੰ ਇੱਕ ਇੱਥੇ ਹੋਰ ਗੱਲ ਦੱਸਦਾ ਜਿਹੜੀ ਗੱਲ ਸੋਚਣ ਵਾਲੀ ਆ। ਆਹ ਉੱਪਰ ਤੁਸੀਂ ਦੁਕਾਨਾਂ ਦੇਖ ਲਈਆਂ ਹੈ ਨਾ, ਮੈਂ ਤੁਹਾਨੂੰ ਰਸਤੇ ਦੇ ਵਿੱਚ ਕਿੰਨੀਆਂ ਦੁਕਾਨਾਂ ਦਿਖਾਈਆਂ ਸੀ। ਇੱਥੇ ਕੋਈ ਵੀ ਦੁਕਾਨ ਖਾਣ ਪੀਣ ਤੋਂ ਲੈ ਕੇ ਕੋਈ ਵੀ ਸਮਾਨ, ਕੋਈ ਵੀ ਜਿਹੜੇ ਆਪਣੇ ਸ਼ਸਤਰ ਵੇਚਦੇ ਨੇ ਹੈ ਨਾ, ਜਿਹੜੇ ਆਪਣੇ ਸਿੱਖਾਂ ਦੇ ਕਕਾਰ ਵੇਚਦੇ ਨੇ, ਤੁਸੀਂ ਇੱਥੋਂ ਦੇਖ ਲਓ ਵੀ ਇੱਥੇ ਕਿਸੇ ਵੀ ਪੰਜਾਬੀ ਦੀ ਦੁਕਾਨ ਨਹੀਂ ਹੈਗੀ, ਕਿਸੇ ਸਿੱਖਾਂ ਦੀ ਦੁਕਾਨ ਨਹੀਂ ਹੈਗੀ। ਇਹ ਦੁਕਾਨਾਂ ਹੈਗੀਆਂ ਜੀ ਭਈਆਂ ਦੀਆਂ, ਠੀਕ ਹੈ ਜੀ। ਤਾਂ ਆਹ ਦੇਖ ਲਓ ਤੁਸੀਂ, ਇੱਧਰ ਫੌਜੀ ਭਰਾ ਲੱਗੇ ਹੋਏ ਨੇ ਰਸਤਾ ਸਾਫ਼ ਕਰਨ ਤੇ ਇਹਨਾਂ ਦੀ 24 ਘੰਟੇ ਇੱਥੇ ਡਿਊਟੀ ਹੁੰਦੀ ਹੈ। ਇਹਨਾਂ ਦਾ ਪੂਰਾ ਪੱਕਾ ਪ੍ਰਬੰਧ ਹੁੰਦਾ, ਇਹਨਾਂ ਨੇ ਇੱਥੇ ਹੀ ਰਹਿਣਾ ਹੁੰਦਾ। ਆਹ ਦੇਖ ਲਓ ਵੀ ਮਤਲਬ ਆਹ ਜਿਹੜੇ ਵਿਚਾਰੇ ਹਨਾ, ਇਹਨਾਂ 'ਚ ਵੀ ਤਾਂ ਜਾਨ ਹੀ ਆ, ਇਹ ਚੱਕ ਕੇ ਲਿਆਉਂਦੇ ਨੇ। ਪਰ ਮੈਂ ਤੁਹਾਨੂੰ ਇਹਨਾਂ ਦੀ ਇੱਕ ਗੱਲ ਹੋਰ ਦੱਸਦਾ, ਇਹ ਯਾਰ ਨਾ ਇੱਥੇ ਨਸ਼ਾ ਕਰਕੇ ਆਉਂਦੇ ਨੇ ਤੇ ਰਸਤੇ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਤੇ ਉਹ ਆਪਾਂ ਜਾਣੇ ਅਣਜਾਣੇ ਕਰ ਦਿੰਦੇ ਹਾਂ। ਤੇ ਇਹ ਦੇਖ ਲਓ ਤੁਸੀਂ, ਇਹ ਜਿਹੜੇ ਭਈਏ ਹੁੰਦੇ ਨੇ, ਇਹ ਸਾਰਾ ਕੁਝ ਖਾਂਦੇ ਪੀਂਦੇ ਨੇ ਇੱਥੇ ਤੇ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਲਾਪਰਵਾਹ, ਫੁੱਲ ਲਾਪਰਵਾਹ ਹੁੰਦੇ ਨੇ ਇਹ। ਜਿਵੇਂ ਮੈਂ ਤੁਹਾਨੂੰ ਸਵੇਰੇ ਆਉਂਦੇ ਹੋਏ ਇੱਕ ਵੀਡੀਓ ਦੇ ਵਿੱਚ ਦਿਖਾਇਆ ਸੀ, ਕਿਸੇ ਭਈਏ ਜਿਹੇ ਨੇ ਪੰਜਾਬੀ ਦੇ ਵਿੱਚ ਬਾਬਾ ਤੁਰਿਆ ਆਉਂਦਾ ਸੀ ਨਾ, ਤਾਂ ਬਾਬੇ ਦੇ ਵਿੱਚ ਖੱਚਰ ਮਾਰਿਆ ਸੀ, ਦੇਖਿਆ ਸੀ ਤੁਸੀਂ ਵੀਡੀਓ ਦੇ ਵਿੱਚ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਵਾਪਸ ਤੇ ਥੱਲੇ ਜਾ ਕੇ ਮੈਂ ਤੁਹਾਨੂੰ ਜਾਂਦੀ ਵਾਰ ਦਾ ਵੀ ਦਿਖਾਉਣਾ ਮਾਹੌਲ। ਜਾਂਦੇ ਹੋਏ ਆਪਾਂ, ਆਉਂਦੇ ਹੋਏ ਆਪਾਂ ਪੌੜੀਆਂ ਰਾਹੀਂ ਦੀ ਆਏ ਸੀ ਤੇ ਜਾਂਦੇ ਹੋਏ ਆਪਾਂ ਇਸ ਰਸਤੇ ਚੱਲਾਂਗੇ, ਕਿਉਂਕਿ ਇਸ ਰਸਤੇ ਜਾਣਾ ਸੌਖਾ ਹੈ। ਸੌਖਾ ਤਾਂ ਕਿਉਂਕਿ ਪੌੜੀਆਂ ਦੇ ਉੱਤੋਂ ਪੱਟ ਫੁੱਲ ਜਾਂਦੇ ਨੇ, ਸਾਹ ਚੜ੍ਹਦਾ। ਇੱਧਰ ਦੀ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ। ਇੱਧਰ ਦੀ ਉਤਰਨ ਲੱਗੇ ਟਾਈਮ ਨਹੀਂ ਲੱਗਦਾ, ਪੌੜੀਆਂ 'ਤੇ ਉਤਰਨ ਲੱਗੇ ਟਾਈਮ ਲੱਗਦਾ। ਤੇ ਬਾਕੀ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਦਾ ਰਹੂੰਗਾ। ਤੇ ਮੈਂ ਤੁਹਾਨੂੰ ਹੁਣ ਥੱਲੇ ਜਾ ਕੇ ਦੱਸਦਾ ਵੀ ਜਦੋਂ ਮਤਲਬ ਆਪਾਂ ਇੱਧਰ ਦੀ ਜਾਵਾਂਗੇ ਥੱਲੇ ਤਾਂ ਆਪਾਂ ਨੂੰ ਘੱਟੋ ਘੱਟ 20-25 ਮਿੰਟ ਤਾਂ ਆਪਾਂ ਪੌੜੀਆਂ ਨਾਲੋਂ ਪਹਿਲਾਂ ਪਹੁੰਚ ਜਾਂਗੇ। ਜੇ ਤੁਸੀਂ ਚੜ੍ਹੋਗੇ ਤਾਂ ਉੱਧਰ ਦੀ ਤੁਸੀਂ ਅੱਧਾ ਘੰਟਾ ਘੰਟਾ ਪਹਿਲਾਂ ਪਹੁੰਚ ਜਾਓਗੇ ਚੜ੍ਹਨ ਲੱਗੇ, ਪਰ ਉਤਰਨ ਲੱਗੇ ਇੱਧਰ ਦੀ। ਤੇ ਇਹ ਮੇਰੇ ਨਾਲ ਮੁੰਡੇ ਆਏ ਸੀ ਜਿਹੜੇ ਉਹ ਨੇ, ਕਮਲ ਵੀਡੀਓ ਬਣਾਈ ਜਾਂਦਾ, ਬੂਟਾ ਲੰਘ ਗਿਆ ਮੇਰਾ ਯਾਰ, ਤੇ ਇੱਧਰ ਮੈਂ ਆ ਗਿਆ, ਤੇ ਆ ਮੇਰੇ ਪਿੰਡ ਵਾਲਾ ਯਾਰ ਹੈ ਨਵੀ, ਤੇ ਉਹ ਜਿਹੜਾ ਪਿੱਛੇ ਮੁੰਡਾ ਆ ਗਿਆ ਇਹਦਾ ਨਾਮ ਹੈਗਾ ਜੀ ਜੋਧਾ, ਜੋਧਾ ਅਕਬਰ। ਤੇ ਇਹ ਵਿਚਾਰਾ ਪਰ ਪਿੱਛੇ ਰਹਿ ਜਾਂਦਾ ਥੋੜ੍ਹਾ ਜਿਹਾ, ਚਲੋ ਕੋਈ ਗੱਲ ਨਹੀਂ। ਬਾਕੀ ਆਪਾਂ ਨਾਲ ਲਿਆਏ ਸੀ ਨਾ, ਨਾਲ ਲੈ ਕੇ ਜਾਵਾਂਗੇ ਇਹਨੂੰ, ਤੇ ਰਸਤੇ ਦੇ ਵਿੱਚ ਖੜ੍ਹ ਖੜ੍ਹ ਕੇ ਇਹਨੂੰ ਨਾਲ ਰਲਾ ਕੇ ਫੇਰ ਲਿਆਏ ਆ, ਕਿਉਂਕਿ ਇਕੱਲੇ ਬੰਦੇ ਦਾ ਹੌਸਲਾ ਨਹੀਂ ਪੈਂਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆਉਂਦੇ ਹੋਏ ਤੁਸੀਂ ਥੋੜ੍ਹਾ ਧਿਆਨ ਨਾਲ ਉਤਰਨਾ, ਕਿਉਂਕਿ ਰਸ਼ ਜ਼ਿਆਦਾ ਹੋ ਜਾਂਦਾ ਉਤਰਨ ਲੱਗੇ ਸੰਗਤਾਂ ਦਾ, ਤੇ ਮਤਲਬ ਹਰੇਕ ਨੂੰ ਕਾਹਲ ਹੁੰਦੀ ਹੈ ਨਾ ਵੀ ਛੇਤੀ ਚੱਲੀਏ ਆਪਾਂ ਥੱਲੇ, ਤਾਂ ਇੱਥੇ ਬਰਫ਼ ਤੋਂ ਪੈਰ ਤਿਲਕਣ ਦਾ ਥੋੜ੍ਹਾ ਜਿਹਾ ਜ਼ਿਆਦਾ ਡਰ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਸੀ ਵੀ ਜਿਹੜੇ ਖੱਚਰਾਂ ਵਾਲੇ ਹੁੰਦੇ ਨੇ, ਇਹ ਆਪਾਂ ਨੂੰ ਜਮਾਂ ਉੱਪਰ ਤੱਕ ਨਹੀਂ ਛੱਡ ਕੇ ਆਉਂਦੇ। ਇਹ ਇਹਨਾਂ ਦਾ ਸਟੈਂਡ ਆ ਗਿਆ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਵੀਡੀਓ ਦੇ ਵਿੱਚ। ਤਾਂ ਦੇਖ ਲਓ ਵੀ ਇਹ ਇੱਥੋਂ ਤੱਕ ਆਪਾਂ ਨੂੰ ਛੱਡ ਕੇ ਆਉਣ ਦੇ ਜਿਹੜੇ ਪੂਰੇ ਪੈਸੇ ਲੈ ਲੈਂਦੇ ਨੇ ਆਪਣੇ ਤੋਂ ਕਹਿ ਕੇ ਉੱਪਰ ਤੱਕ ਦੇ, ਤੇ ਛੱਡ ਜਾਂਦੇ ਨੇ ਆਪਾਂ ਨੂੰ ਇੱਥੇ। ਤੇ ਇੱਕ ਜਿਹੜਾ ਮੈਂ ਤੁਹਾਨੂੰ ਰਾਹ ਦੇ ਵਿੱਚ ਉਹ ਬਾਬਾ ਦਿਖਾਇਆ ਸੀ ਨਾ, ਵੀ ਬਾਬੇ ਨੂੰ ਮਤਲਬ ਲੈ ਕੇ ਤਾਂ ਹੁਣ ਉੱਪਰ ਤੱਕ ਗਈ ਸੀ ਤੇ ਤਾਰ ਬਾਬੇ ਨੂੰ ਰਾਹ ਦੇ ਵਿੱਚ ਦਿੱਤਾ, ਤੇ ਉਦੋਂ ਬਾਅਦ ਬਾਬੇ ਨੂੰ ਤੋਰ ਕੇ ਲਿਜਾਈ ਜਾਂਦੇ ਸੀ। ਤਾਂ ਦੇਖ ਲਓ ਵੀ ਇਹਨਾਂ ਨਾਲ ਤੁਸੀਂ ਪਹਿਲਾਂ ਡੀਲ ਕਰਨ ਤੋਂ ਪਹਿਲਾਂ ਸਾਰੀ ਗੱਲ ਸੋਚ ਸਮਝ ਕੇ ਫੇਰ ਇਹਨਾਂ ਨੂੰ ਪੈਸੇ ਦਿਆ ਕਰੋ, ਇਹਨਾਂ ਨੂੰ ਪਹਿਲਾਂ ਪੈਸੇ ਨਾ ਦਿਆ ਕਰੋ। ਪਹਿਲਾਂ ਇਹਨਾਂ ਨੂੰ ਕਿਹਾ ਤੇ ਸਾਨੂੰ ਉੱਪਰ ਛੱਡ ਕੇ ਆ, ਫੇਰ ਤੈਨੂੰ ਆ ਜਿਹੜੇ ਅਸੀਂ ਉਹ ਪੂਰੇ ਪੈਸੇ ਦੇਵਾਂਗੇ।
घोड़े बोलो, घोड़े बोलो।
ਘੋੜੇ, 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 ਘੋੜੇ।
ऐसे नहीं बोला।
हाँ।
ले जान वास्ते का बोला है।
ਅੱਛਾ।
सवारी।
ਸਵਾਰੀ ਲੈ ਜਾਣੀ ਆ। ਕਿੰਨੇ ਪੈਸੇ ਨੇ ਬਾਈ?
800 रुपया।
800 ਰੁਪਿਆ।
800 ਰੁਪਏ ਨੇ ਤਾਂ ਡੈਕ ਲੱਗਿਆ।
ਹਾਂ।
ऊपर रखा लेना।
ਹੈ ਲੈ ਰਖਾ ਕੇ ਲੈਣਾ, ਤੂੰ ਰਖਾ ਕੇ ਲਿਆਣਾ।
ਜਿੰਨਾ ਟਾਈਮ ਤੁਹਾਨੂੰ ਪਹਾੜੀ ਦੇ ਉੱਪਰ ਚੜ੍ਹਨ ਲੱਗੇ ਲੱਗਦਾ, ਓਨਾ ਟਾਈਮ ਤੁਹਾਨੂੰ ਪਹਾੜੀ ਦੇ ਉਤਰਨ ਲੱਗੇ ਨਹੀਂ ਲੱਗਦਾ। ਘੱਟੋ ਘੱਟ ਬਾਹਲਾ ਨਹੀਂ ਮੈਂ ਕਹਿੰਦਾ, ਜੇ ਤੁਹਾਨੂੰ ਚੜ੍ਹਨ ਲੱਗੇ 4-5 ਘੰਟੇ ਲੱਗਦੇ ਆ ਤਾਂ ਉਤਰਨ ਲੱਗੇ ਤੁਹਾਨੂੰ ਸਿਰਫ 1.5 ਤੋਂ 2 ਘੰਟੇ ਲੱਗਣਗੇ। ਅਤੇ ਬਾਕੀ ਮੈਂ ਆਪ ਦਾ ਐਕਸਪੀਰੀਅੰਸ ਕੀਤਾ, ਮੈਂ ਆਪ ਦੀ ਗੱਲ ਕਰ ਰਿਹਾ ਸਾਡੀ ਵੀ ਅਸੀਂ ਚੜ੍ਹਨ ਲੱਗੇ, ਅਸੀਂ ਸਵੇਰੇ 4 ਵਜੇ ਗਏ ਸੀ ਅਤੇ ਅਸੀਂ 8:30, 8:45, 10 ਵਜੇ ਪਹੁੰਚ ਗਏ, 8:30, 8:30, 9 ਵਜੇ ਪਹੁੰਚ ਗਏ ਸੀ। ਹਾਂ, ਅਤੇ ਬਾਕੀ ਉੱਥੇ ਇਸ਼ਨਾਨ ਕਰਨ ਲੱਗੇ ਉੱਥੇ ਟਾਈਮ ਲੱਗ ਜਾਂਦਾ। ਅਤੇ ਬਾਕੀ ਜਦੋਂ ਤੁਸੀਂ ਉੱਪਰ ਜਾਓਗੇ ਉਦੋਂ ਤੁਹਾਨੂੰ ਟਾਈਮ ਲੱਗੂਗਾ, ਉਤਰਨ ਲੱਗੇ ਓਨਾ ਟਾਈਮ ਨਹੀਂ ਲੱਗਣਾ। ਹਾਂਜੀ ਦੋਸਤੋ, ਲਓ ਜੀ ਆਪਾਂ ਪਹੁੰਚ ਗਏ ਉੱਥੇ ਜਿੱਥੋਂ ਆਪਾਂ ਸਵੇਰੇ ਯਾਤਰਾ ਸ਼ੁਰੂ ਕੀਤੀ ਸੀ, ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ। ਆਪਾਂ ਇੱਥੋਂ ਚੱਲੇ ਸੀ ਸਵੇਰੇ 4:30 ਵਜੇ, ਤਾਂ ਉੱਪਰ ਪਹੁੰਚੇ ਸੀ ਆਪਾਂ 8:30, 8:45 ਵਜੇ ਉੱਪਰ ਪਹੁੰਚ ਗਏ ਸੀ। ਤਾਂ ਦੇਖ ਲਓ ਤੁਸੀਂ, ਇੱਥੇ ਆਉਂਦਿਆਂ ਨੂੰ ਸਾਨੂੰ 1.5-2 ਘੰਟੇ ਲੱਗੇ ਨੇ। ਅਤੇ ਇਹ ਤੋਂ ਬਾਅਦ ਆਪਾਂ ਹੁਣ ਸਿੱਧਾ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਮਤਲਬ ਗੋਬਿੰਦ ਧਾਮ, ਅਤੇ ਇੱਥੇ ਆਪਾਂ ਲੰਗਰ ਛਕਾਂਗੇ। ਅਤੇ ਲੰਗਰ ਛਕਣ ਤੋਂ ਬਾਅਦ ਆਪਾਂ ਚਾਲੇ ਪਾਉਣੇ ਨੇ ਥੱਲੇ ਨੂੰ ਗੋਬਿੰਦ ਘਾਟ ਨੂੰ, ਕਿਉਂਕਿ ਆਪਾਂ ਅੱਜ ਥੱਲੇ ਜਾਣਾ ਗਾ। ਅਤੇ ਰਹਿ ਆਪਾਂ ਇੱਥੇ ਵੀ ਸਕਦੇ ਹਾਂ, ਇੱਥੇ ਵੀ ਮਤਲਬ ਕਮਰੇ ਵਧੀਆ ਬਣੇ ਹੋਏ ਨੇ ਅਤੇ ਹੋਟਲ ਵੀ ਨੇ ਇੱਥੇ। ਅਤੇ ਆਪਾਂ ਥੱਲੇ ਜਾਣਾ ਕਿਉਂਕਿ ਆਪਣਾ ਕੱਲ੍ਹ ਦਾ ਪ੍ਰੋਗਰਾਮ ਆ ਜਿਹੜਾ ਉਹ ਮਤਲਬ ਆਪਾਂ ਜਾਣਾ ਮਾਨੇ ਪਿੰਡ। ਅਤੇ ਮਾਨੇ ਪਿੰਡ ਦੇਖਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਅੱਗੇ ਅੱਗੇ ਆਪਾਂ ਕਿੱਥੇ ਜਾਣਾ ਗਾ। ਅਤੇ ਕਿਉਂਕਿ ਪਲਾਨ ਦੇ ਹਿਸਾਬ ਨਾਲ ਹੀ ਸਾਰਾ ਕੁਛ ਚੱਲਣਾ ਪੈਂਦਾ। ਅਤੇ ਬਾਕੀ ਹਜੇ ਦਿਨ ਖੜ੍ਹਾ ਸੀ, ਤਾਂ ਆਪਾਂ ਮਤਲਬ ਆਪਾਂ ਨੂੰ ਥੱਲੇ ਜਾਂਦੇ ਨੂੰ ਵੱਜ ਜਾਣਗੇ 6-7, ਅਤੇ ਆਪਾਂ ਹੁਣ ਸਿੱਧਾ ਕੇਰਾਂ ਇੱਕ ਵਾਰੀ ਥੱਲੇ ਹੀ ਚੱਲਦੇ ਹਾਂ। ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ, ਅਤੇ ਇੱਥੇ ਆਪਾਂ ਛਕਦੇ ਹਾਂ ਲੰਗਰ। ਅਤੇ ਇਹ ਹੈਗਾ ਜੀ ਇੱਥੋਂ ਦਾ ਇਤਿਹਾਸ, ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸੀਗੇ ਅਤੇ ਉੱਥੇ ਜਿਹੜਾ ਜੰਡ ਹੈ ਤਾਂ ਉਹ ਵੀ ਇੱਥੇ ਖੜ੍ਹਾ ਉਦੋਂ ਦਾ ਹੀ, ਉਸ ਸਮੇਂ ਦਾ ਖੜ੍ਹਾ ਹਜੇ ਤੱਕ। ਅਤੇ ਬਾਕੀ ਆਪਾਂ ਇੱਥੋਂ ਲੰਗਰ ਛਕ ਕੇ ਅਤੇ ਇਹ ਤੋਂ ਬਾਅਦ ਆਪਾਂ ਚਾਲੇ ਪਾਉਣੇ ਆ, ਅਤੇ ਆ ਜਾਓ ਮਿਲਦੇ ਹਾਂ ਅੱਗੇ ਜਾ ਕੇ। ਲਓ ਜੀ, ਪਿੰਡਾਂ ਦੇ ਵਿੱਚ ਤਾਂ ਹੁੰਦੇ ਆ ਬੱਸ ਸਟੈਂਡ, ਗੱਡੀਆਂ ਦਾ ਸਟੈਂਡ ਹੁੰਦਾ, ਅਤੇ ਪਰ ਇੱਥੇ ਹੈਗਾ ਜੀ ਖੱਚਰ ਸਟੈਂਡ। ਪਹਾੜੀਆਂ ਦੇ ਉੱਤੇ ਤੁਹਾਨੂੰ ਅਕਸਰ ਦੇਖਣ ਨੂੰ ਮਿਲੂਗਾ ਇਹ ਖੱਚਰ ਸਟੈਂਡ। ਅਤੇ ਇਹ ਜਿਹੜਾ ਸਟੈਂਡ ਹੈ, ਇਹ ਕਿਹੜਾ ਉੱਪਰਲਾ ਦਿਖਾਇਆ ਸੀ ਮੈਂ ਤੁਹਾਨੂੰ, ਉਹ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਜਾਂਦੇ ਨੇ, ਅਤੇ ਜਿਹੜੇ ਇਹ ਨੇ ਇਹ ਜਾਂਦੇ ਨੇ ਜੀ ਧਾਮ ਤੋਂ ਲੈ ਕੇ ਘਾਟ ਤੱਕ ਜਾਂਦੇ ਨੇ। ਇਹ ਜਿਹੜੇ ਖੱਚਰ ਨੇਗੇ, ਇਹਨਾਂ ਦੇ ਵੱਖੋ ਵੱਖਰੇ ਸਟੈਂਡ ਬਣੇ ਹੋਏ ਨੇ। ਅੱਜ ਦੀ ਵੀਡੀਓ ਕਰਦੇ ਹਾਂ ਜੀ ਇੱਥੇ ਹੀ ਖਤਮ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ। ਧੰਨਵਾਦ ਜੀ, ਸਤਿ ਸ਼੍ਰੀ।